ਘੱਗਰ ਦੇ ਵਿੱਚ ਪਾਣੀ ਘਟਣਾ ਸ਼ੁਰੂ ਹੋ ਗਿਆ। ਸਰਦੂਲਗੜ੍ਹ ਸ਼ਹਿਰ ਵਾਸੀਆਂ ਨੂੰ ਹੁਣ ਖੁਸ਼ਖਬਰੀ ਮਿਲੀ ਹੈ, ਰਾਹਤ ਦੀ ਖਬਰ ਹੈ। ਕੱਲ ਵੀ ਅਸੀਂ ਆਹੀ ਥਾਂ ਤੇ, ਤੁਹਾਨੂੰ ਯਾਦ ਹੋਊਗਾ, ਕੱਲ ਦਿਖਾਇਆ ਸੀ ਕਿ ਬਾਬਾ ਬਹਾਲ ਦਾਸ ਦੀ ਜਿਹੜੀ ਝੰਡੀ ਸੀ, ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਲਗਾਈ ਗਈ ਸੀ ਔਰ ਲੋਕਾਂ ਦਾ ਇਹੀ ਕਹਿਣਾ ਸੀ ਕਿ ਹੁਣ ਜਿਹੜਾ ਪਾਣੀ ਘਟਣਾ ਸ਼ੁਰੂ ਹੋਏਗਾ। ਪਰ ਸਾਡੇ ਨਾਲ ਨੇ ਉਹੀ ਲੋਕ ਜਿਹੜੇ ਕੱਲ ਵੀ ਸੀ, ਕਿਉਂਕਿ ਕੱਲ ਇਹਨਾਂ ਨੇ ਕਿਹਾ ਸੀ ਕਿ ਬਾਬਾ ਬਹਾਲ ਦਾਸ ਜੀ ਉਹਨਾਂ ਦੇ ਇੱਥੇ ਬਚਨ ਹੋਏ ਹੋਇਆ, ਸ਼ਹਿਰ ਜਿਹੜਾ ਨਹੀਂ ਡੁੱਬੇਗਾ, ਪਰ ਰਾਤੇ ਰਾਤ ਜਿਹੜਾ ਪਾਣੀ ਘਟਣਾ ਸ਼ੁਰੂ ਹੋਇਆ। 2 ਤੋਂ 3 ਫੁੱਟ ਪਾਣੀ ਜਿਹੜਾ ਘਟ ਚੁੱਕਿਆ। ਪਿਛਲੀ ਤੁਹਾਨੂੰ ਪੁਲ ਦੀ ਕਵਰੇਜ ਵੀ ਦਿਖਾਈ ਹੈ, ਜਿੱਥੇ ਬੁਰਜੀਆਂ ਤੱਕ ਕੱਲ ਪਾਣੀ ਸੀ, ਪਰ ਅੱਜ ਬੁਰਜੀਆਂ ਤੋਂ ਹੇਠਾਂ ਹੋ ਗਿਆ। ਸਾਡੇ ਨਾਲ ਉਹੀ ਪਿੰਡ ਦੇ ਲੋਕ ਖੜੇ ਨੇ ਕੱਲ ਜਿਹੜੇ ਸੀ, ਕਿਉਂਕਿ ਕੱਲ ਇਹਨਾਂ ਦਾ ਕਹਿਣਾ ਸੀ ਕਿ ਪਾਣੀ ਜਿਹੜਾ ਹੁਣ ਘਟਣਾ ਸ਼ੁਰੂ ਹੋਊਗਾ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਫਿਰ ਝੰਡੀ ਨੇ ਕੰਮ ਦਿਖਾਈ ਦਿੱਤਾ?
ਝੰਡੀ ਨੇ ਕੰਮ ਦਿਖਾਤਾ ਬਾਈ ਜੀ। ਇਹ ਤਾਂ ਵੀ ਮਾਲਕ ਅੱਗੇ ਅਰਦਾਸ ਕਰੀ ਸੀ ਕੱਲ, ਸਾਰੇ ਨਗਰ ਨੇ ਕਰੀ ਹੈ। ਇੱਥੇ ਕੜਾਹੀ ਵੀ ਹੋਰ ਵੀ ਵਾਧੂ ਮੰਨ ਕੇ ਚੱਲ ਹੋਇਆ। ਤੇ ਇਹ ਬਈ ਬੇਨਤੀ ਹੈ ਬਸ ਸਾਰੇ ਪਿੰਡ ਵਾਸੀਆਂ ਦੀ ਵੀ ਇਹ ਕੰਮ ਹੋਇਆ ਚੱਲ ਹਨਾ, ਵੀ ਰੱਬ ਨੇ ਸੁਣ ਲਈ ਆਪਣੀ, ਪਾਣੀ ਘਟ ਗਿਆ, ਵੀ ਹੋਰ ਵੀ ਘਟਣ ਦੀ ਉਮੀਦ ਹੈਗੀ ਵੀ ਘਟ ਜੂ ਹੁਣ, ਕਹਿੰਦੇ ਵੀ ਥੱਲੇ ਲੱਗ ਜੂ ਜਮਾ।
ਕਿਉਂਕਿ ਕੱਲ ਆਪਾਂ ਗੱਲਾਂ ਕੀਤੀਆਂ, ਤੁਸੀਂ ਕੱਲ ਕਿਹਾ ਸੀਗਾ ਕਿ ਅਸੀਂ ਜਿਹੜਾ ਨੀਂਹ ਪੱਥਰ ਸੀ ਉਹ ਵੀ ਵਿੱਚ ਰਹਿ ਗਿਆ ਸੀ, ਪਰ ਅਸੀਂ ਫੇਰ ਵੀ ਜਿਹੜਾ ਅਫਸੋਸ ਕੀਤਾ ਕਿਉਂਕਿ ਸਾਡੀ ਮੰਨਤ ਸੀ।
ਹਾਂ ਹਾਂ, ਰਹਿ ਗਿਆ। ਹਾਂ, ਫੇਰ ਵੀ ਬਾਈ ਇਸ ਤਾਂ ਮੰਨਤਾ ਉਸੇ ਦੀ ਕਰੀ ਜਾਂਦੇ ਇਸ ਤਾਂ ਵੀ ਬਾਬਾ ਥੱਲੇ ਲੈ ਜਾ ਇਹਨੂੰ, ਅਸੀਂ ਨੀਂਹ ਪੱਥਰ ਉੱਥੇ ਹੀ ਰਖਵਾ ਕੇ ਦੁਬਾਰੇ ਨਗਰ ਅੱਗੇ ਬੇਨਤੀ ਕਰਕੇ, ਜਿਹੜੀਆਂ ਪੰਚਾਇਤਾਂ ਤੇ ਸਹੁੰ ਖਾ ਕੇ ਗਈਆਂ ਨੇ ਵੀ ਅਸੀਂ ਪੁਲ ਬਣਾਵਾਂਗੇ, ਉਹਨਾਂ ਅੱਗੇ ਹੀ ਅਸੀਂ ਤਾਂ ਹੁਣ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਉਹੀ ਨੀਂਹ ਪੱਥਰ ਤੁਹਾਡਾ ਸਾਡਾ ਜੀ ਕਢਵਾ ਕੇ ਪੁਲ ਦੇ ਉੱਤੇ ਰਖਵਾ ਦਿੱਤਾ ਜਾਵੇ ਜਦੋਂ ਪੁਲ ਬਣੇ।
ਹੁਣ ਕਹਿਤਾ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਪਹਿਲਾਂ ਤੋਂ ਵੀ ਕਹੀ ਜਾਂਦਾ ਸੀ ਅਸੀਂ ਵੀ ਜਿਵੇਂ ਬਣਾ ਵਾਲੀ ਵਾਲੇ ਸਾਹਿਬ ਨੇ ਹੋਰ ਨੇ ਇੱਥੇ, ਜਿਵੇਂ ਉਹ ਕਹਿੰਦੇ ਵੀ ਅਸੀਂ ਬਣਾ ਕੇ ਦੇਵਾਂਗੇ ਪੁਲ, ਜਿਵੇਂ ਵੀ ਹੋਇਆ ਵੀ ਅਸੀਂ ਪੁਲ ਬਣਾ ਕੇ ਦੇਵਾਂਗੇ। ਠੀਕ।
ਪਰ ਰਾਤੋਂ ਰਾਤ ਹੀ ਜਿਹੜਾ ਪਾਣੀ 2 ਤੋਂ 3 ਫੁੱਟ ਘਟ ਗਿਆ ਨਾ,
ਹਾਂ ਜੀ, ਹਾਂ ਜੀ, ਪਾਣੀ ਘਟ ਗਿਆ ਜੀ, ਇੱਥੇ ਵੀ ਘਟ ਗਿਆ ਤੁਹਾਡੇ ਸਾਹਮਣੇ, ਉਹਦੇ ਕੋਲ ਬੁਰਜ ਨੰਗਾ ਹੋ ਗਿਆ ਤੇ ਬਾਕੀ ਉਹ ਸਾਹਮਣੇ ਪਤਾ ਲੱਗਦਾ ਘਟ ਗਿਆ ਪਾਣੀ ਬਹੁਤ ਜ਼ਿਆਦਾ ਘਟ।
ਕਿਉਂਕਿ ਆਪਾਂ ਗੱਲ ਕੀਤੀ ਕੱਲ, ਤੁਸੀਂ ਵੀ ਕਿਹਾ ਸੀਗਾ ਕਿ ਹਾਂ ਅਸੀਂ ਜਿਹੜਾ ਜੱਗ ਕਰਕੇ ਪੂਰਾ ਇੱਥੇ ਲੰਗਰ ਵੀ ਵਰਤਾਇਆ, ਉਸ ਤੋਂ ਬਾਅਦ ਅਸੀਂ ਮੰਨਤ ਦੇ ਨਾਲ ਝੰਡੀ ਚੜਾਈ।
ਕੱਲ ਵੀ, ਹਾਂ ਕੱਲ ਵੀ ਕਿਹਾ ਸੀ, ਹਾਂ ਕੱਲ ਵੀ ਅਸੀਂ 12 ਮੰਨ ਕੇ ਚਲੋ 30-35 ਬੁੜੀਆਂ ਆਈਆਂ ਇੱਥੇ ਕੱਲ, ਤੇ ਉਹਨਾਂ ਨੇ ਆ ਕੇ ਇੱਥੇ ਮੰਨ ਕੇ ਕੜਾਹੀ ਕਰਵਾਈ ਬਾਬੇ ਖਾਜੇ ਦੀ, ਬਾਬੇ ਬਹਾਲ ਦਾਸ ਜੀ ਦੀ, ਤੇ ਉਹ ਕਰਕੇ ਇੱਥੇ ਸਾਰਾ ਮੰਨ ਕੇ ਚੱਲ ਵੀ ਉਹਨੇ ਕਰਕੇ ਗਈਆਂ ਆਪਦਾ, ਤੇ ਕੜਾਹੀ ਮੰਨ ਕੇ ਚੱਲ ਵਿੱਚ ਇਹਦੇ ਵਿਸਰਜਨ ਕੀਤੀ ਆਪਾਂ ਨੇ, ਮੁੰਡੇ ਲੱਗ ਗਏ ਦੋ ਜਣੇ, ਅਸੀਂ ਵਿੱਚ ਮੰਨ ਕੇ ਚਲੋ ਕਰਵਾਤਾ।
ਅੱਛਾ,
ਇਹ
ਕਿਤੇ ਨਾ ਕਿਤੇ ਕਰੇ ਬਚਨ ਜਿਹੜੇ ਉਹ ਸੱਚ ਹੋ ਗਏ ਜੀ,
ਹਾਂਜੀ ਹਾਂਜੀ, ਬਿਲਕੁਲ ਜੀ। ਸਾਰੇ ਜੋ ਵੀ ਬਚਨ ਨੇ ਸਾਰੇ ਸੱਚ ਹੀ ਨੇ ਜੀ, ਝੂਠ ਦਾ ਕੋਈ ਬਚਨ ਵੀ ਨਹੀਂ ਹੋਇਆ ਜੀ।
ਕਿਉਂਕਿ ਪਹਿਲਾਂ ਵੀ ਕਹਿੰਦੇ ਜੋ ਹੜ੍ਹ ਆਉਂਦਾ ਸੀ ਉਦੋਂ ਵੀ ਸ਼ਹਿਰ ਬਚ ਜਾਂਦਾ ਸੀ,
ਭੱਜ ਜਾਂਦਾ ਸੀ ਜੀ ਅਸੀਂ ਕੀ ਪਹਿਲਾਂ।
ਸ਼ਹਿਰ ਬਹੁਤ ਬਚਦਾ ਸੀ, ਪਹਿਲਾਂ ਤੋਂ ਹੀ ਬਚਦਾ ਸੀ ਸ਼ਹਿਰ, ਪਰ ਹੁਣ ਐਤਕੀ ਜਿਹੜਾ ਘਸਮਾਨ ਪੈ ਗਿਆ ਕਦੇ ਪਿਆ ਹੀ ਨਹੀਂ ਸੀਗਾ। ਉਹ ਤੱਕ ਵਗ ਗਿਆ, ਇੱਧਰ ਆ ਗਿਆ, ਵਾਦੀਆਂ ਸਾਰੀਆਂ ਹੋ ਗਿਆ, ਰੁੜਕੀ ਹੋ ਗਿਆ, ਇੱਧਰ ਅੱਗੇ ਤੱਕ ਬਹੁਤ ਦੂਰ ਤੱਕ ਵਗ ਗਿਆ।
ਪਰ ਹੁਣ ਵੀ ਇੱਕੋ ਦਮ ਮੋੜ ਮੁੜ ਗਿਆ।
ਹਾਂਜੀ ਹਾਂਜੀ, ਘੇਰਾ ਪੈ ਰਿਹਾ ਚਾਰ ਚੁਫੇਰੇ ਪਾਣੀ ਦਾ, ਹੁਣ ਮੋੜ ਮੁੜਿਆ ਤੇ ਇਹਨੂੰ ਘੱਟੋ ਘੱਟ 10-12 ਦਿਨ ਹੋ ਗਏ ਪਾਣੀ ਚੱਲਦੇ ਨੂੰ ਤੇ ਸਾਰੇ ਤਬਾਹੀ ਲਿਆ ਰੱਖੀ ਹੈ ਪਰਲੇ ਪਾਸੇ ਸ਼ਹਿਰ ਦੇ।
ਹੁਣ ਮੋੜ ਮੁੜਿਆ।
ਕੀ ਲੱਗਦਾ ਬਾਈ, ਫਿਰ ਝੰਡੀ ਦਾ ਹੀ ਅਸਰ ਸੀ?
ਹਾਂ ਜੀ, ਹਾਂ ਜੀ, ਬਾਬੇ ਦਾ ਉਹ ਆ ਜੀ, ਚਮਤਕਾਰ ਹੈ ਇਹ। ਹਾਂਜੀ।
ਬਾਬੇ ਬਹਾਲ ਜੀ ਦੇ ਚਮਤਕਾਰ ਹੈ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹ ਇਸ ਨਗਰ ਦੇ ਵਿੱਚ ਜਾਂ ਹੋਰ ਵੀ ਚਾਰ ਚੁਫੇਰੇ ਇਹ ਜਿਹੜੀ ਮੰਨ ਕੇ ਸਰਕਾਰ ਆ ਮੌਜੂਦਾ, ਉਹ ਪਰ ਕਰਾ ਕੇ ਸਰਵਾ ਸਾਰਿਆਂ ਦਾ, ਜਿਨ੍ਹਾਂ ਦਾ ਨੁਕਸਾਨ ਹੋਇਆਗਾ, ਕਿਸੇ ਦਾ ਘਰ ਪਾਟਿਆ, ਕਿਸੇ ਦਾ ਮੋਟਰਸਾਈਕਲ, ਕਿਸੇ ਦਾ ਕੁਛ, ਕਿਸੇ ਦਾ ਕੁਛ, ਉਹਨਾਂ ਨੂੰ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿਵੇਂ ਕਿ ਮਾਨ ਸਾਹਿਬ ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਸਰਵਾ ਕਰਾਵੇ ਕਿ ਅਸੀਂ ਸਭ ਨੂੰ ਕੁਛ ਦੇਵਾਂਗੇ, ਉਹ ਚੀਜ਼ਾਂ ਸਾਰਿਆਂ ਨੂੰ ਮਿਲਣਾ ਚਾਹੀਦਾ ਹੈਗਾ ਵੀ ਜਰਾ ਆਪਦੀ ਸਰਕਾਰ ਆਪਦੇ ਵਾਅਦਿਆਂ ਤੇ ਖਰੀ ਉਤਰੇ।
ਅੱਛਾ ਬਈ, ਇਹਦਾ ਇਤਿਹਾਸ ਕੀ ਸੀ? ਮੈਂ ਕਹਿੰਦਾ ਇੱਕ ਵਾਰ ਦੁਬਾਰਾ ਫੇਰ ਤੋਂ ਦੱਸਿਆ ਜਾਵੇ।
ਇਤਿਹਾਸ ਬਾਈ ਜੀ ਇਹਦਾ ਇਹੀ ਸੀ ਵੀ ਬਾਬਾ ਬਹਾਲ ਦਾਸ ਜੀ ਨੇ ਕਿਹਾ ਸੀ ਵੀ ਭਾਈ ਪਹਿਲਾਂ ਰੋੜੀ ਡੁੱਬੂਗੀ, ਫਿਰ ਢੰਡਾਲ ਡੁੱਬੂ। ਇਹ ਪਿੰਡ ਦੇ ਨਾਲ ਪਹਿਲਾਂ ਢੰਡਾਲ ਸੀਗਾ, ਫਿਰ ਉਹ ਮੰਨ ਕੇ ਚੱਲ ਰੋੜੀ ਢੰਡਾਲ ਵੱਜਦਾ ਸੀ ਇਹ, ਠੀਕ ਆ।
ਲਾਲ ਸੀ। ਅੱਛਾ
ਹੁਣ ਵੱਡਿਆਂ ਬੰਦਿਆਂ ਤੋਂ ਸੁਣਦੇ ਆ ਵੀ ਇੱਥੇ ਤੱਕ ਬੱਸ ਆਉਂਦੀ ਰਹੀ ਹੈ ਤੇ ਵੀ ਆਹ ਪੁਲ ਤੋਂ ਸਿੱਧੇ ਇੱਧਰ ਆਪਣੇ ਤੱਕ ਜਾਂਦੇ ਰਹੇ ਆ, ਵੀ ਰੋੜੀ ਤੋਂ ਸਮਾਨ ਲਿਆਉਂਦੇ ਸੀ।
ਅੱਛਾ। ਹੂੰ ਹੂੰ
ਇੱਥੇ ਸਾਡਾ ਬਾਜ਼ਾਰ ਹੁੰਦਾ ਸੀ ਪੁਰਾਣਾ, ਇਹਨਾਂ ਪੁਰਾਣੇ ਬਜ਼ੁਰਗਾਂ ਦੇ ਸੁਣਦੇ ਆ ਵੀ ਇੱਥੇ ਬਾਜ਼ਾਰ ਇੱਕੋ ਹੀ ਹੁੰਦਾ ਸੀ।
ਹੂੰ ਹੂੰ ਹੂੰ
ਉਹ ਜਿਹੜਾ ਮੇਨ ਬਾਜ਼ਾਰ ਉਹ ਬਾਅਦ ਚ ਬਣਿਆ, ਇਹੀ ਬਾਜ਼ਾਰ ਹੁੰਦਾ ਸੀ, ਇੱਥੋਂ ਸਾਰਾ ਕੁਝ ਖਰੀਦਦੇ ਸੀ, ਸਮਾਨ ਰੋੜੀ ਤੋਂ ਆਉਂਦਾ ਸੀ, ਇਹ ਪੁਲ ਰਾਹੀਂ ਜਾਂਦੇ ਆਉਂਦੇ ਸੀ।
ਹੂੰ
ਇਹ ਬਾਬਾ ਜੀ ਦੇ ਬਚਨ ਸੀ, ਇੱਥੇ ਬਾਬਾ ਜੀ ਆਏ ਸੀ, ਸਾਰਾ ਕੁਝ ਬਾਬਾ ਜੀ ਨੇ ਕੀਤਾ ਸੀ।
ਹੂੰ।
ਤੇ ਇਹ
ਤਾਂ ਬਜ਼ੁਰਗ ਵੀ ਖੜੇ ਨੇ ਸਾਡੇ ਤੋਂ, ਇਹਨਾਂ ਵੀ ਬਾਰੇ ਪੁੱਛਾਂਗੇ। ਹਾਂਜੀ।
ਹਾਂਜੀ, ਮੈਂ ਜੀ ਬਾਹਰੋਂ ਆਇਆ ਹਾਂ।
ਅੱਛਾ, ਪਰ ਇਹ ਮੰਨਤ ਜਿਹੜੀ ਹੈ ਇਹ ਲਗਾਤਾਰ, ਕਿਉਂਕਿ ਲਗਾਤਾਰ ਕਿਹਾ ਜਾ, ਕੱਲ ਅਸੀਂ ਜਦੋਂ ਆਏ ਉਦੋਂ ਵੀ ਜਿਹੜਾ ਇੱਥੇ ਪਾਣੀ ਇੱਥੋਂ ਤੱਕ ਸੀ, ਜਾਂ ਹੁਣ ਵੀ ਲੱਗ ਰਿਹਾ ਪਤਾ, ਕਿਉਂਕਿ ਨਿਸ਼ਾਨ ਜਿਹੜੇ ਹਜੇ ਤੱਕ ਵੀ ਪਏ ਨੇ ਪਾਣੀ ਦੇ ਨਾ ਜੀ।
ਮੈਂ ਤਾਂ ਆਪ ਬਾਹਰੋਂ ਹਾਂ ਜੀ।
ਪਏ ਆ ਜੀ ਨਿਸ਼ਾਨ ਤਾਂ ਪਾਣੀ ਦੇ। ਪਾਣੀ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਥੱਲੇ ਹੋਇਆ ਜੀ, ਘਟਿਆ ਗਾ ਪਾਣੀ ਬਹੁਤ ਜ਼ਿਆਦਾ। ਕੱਲ੍ਹ ਇੱਥੇ ਉੱਪਰ ਸੀਗਾ ਪਾਣੀ।
ਸਾਨੂੰ ਤਾਂ ਇਹ ਹੈ ਜੀ ਵੀ ਕਿਹੜੇ ਵੇਲੇ ਸਾਨੂੰ ਤਾਂ ਹੁਣ ਤਾਂ ਇਹ ਹੈ ਜੀ ਵੀ ਕਿਹੜੇ ਵੇਲੇ ਇਹ ਥੱਲੇ ਲੱਗੇ ਤੇ ਕਿਹੜੇ ਵੇਲੇ ਅਸੀਂ ਉਹਦਾ ਜਿਹੜਾ ਮੰਨ ਕੇ ਚੱਲ ਝੰਡੀ ਇੱਧਰਲੇ ਆ, ਜਿਵੇਂ ਆਹ ਬੁਰਜੀਆਂ ਨੇ ਜੀ,
ਨੀਂਹ ਪੱਥਰ ਸੀ ਜਿਹੜੇ ਉਹ ਫਿਰ। ਅੱਛਾ, ਉਹ ਝੰਡੀ ਕਿੱਥੇ ਲੱਗੀ ਹੁੰਦੀ ਸੀ ਪਹਿਲਾਂ?
ਉਹਦੀ ਸੇਧ ਨੂੰ ਲੱਗੀ ਹੋਈ ਹੈ ਜੀ। ਆਹ ਝੰਡਾ ਜੋ ਦਿਖਾ ਉੱਪਰ ਲੱਗਿਆ, ਇਹ ਬਿਲਕੁਲ ਉਹਦੀ ਸੇਧ ਨੂੰ ਲਾਇਆ ਹੋਇਆ ਸੀ।
ਝੰਡਾ ਲੱਗਿਆ ਹੋਇਆ ਉਹ
ਅੱਛਾ ਅੱਛਾ ਅੱਛਾ, ਇਹਦੀ ਮੰਨ ਲਓ ਆਹੀ ਲਾਈਨ 'ਚ ਹੀ ਹੈ।
ਆਹੀ ਲਾਈਨ 'ਚ, ਹਾਂ ਆਹੀ ਲਾਈਨ 'ਚ ਝੰਡਾ ਲੱਗਿਆ ਇਹਦੇ ਨਾਲ।
ਹੂੰ ਹੂੰ
ਚਾਰ ਬੁਰਜੀਆਂ ਸੀਗੀਆਂ, ਦੋ ਐ ਸਾਈਡ ਤੇ, ਦੋ ਐ ਸਾਈਡ ਤੇ।
ਹੂੰ ਹੂੰ ਹੂੰ
ਉਹ ਮੰਨ ਕੇ ਪਾਣੀ ਨਾਲ ਗਿਰ ਗਈ ਜਾਂ ਇਹਨਾਂ ਨੇ ਗਿਰਾਤੀ, ਜੋ ਵੀ ਕੀਤਾ। ਆਹ ਉਰਲੀਆਂ ਪੁਰਜੀਆਂ ਜਿਹਦੇ ਪੁਲ ਢਾਉਣ ਲੱਗਿਆ ਪ੍ਰਸ਼ਾਸਨ ਉਹਦੇ ਸੀਗੀਆਂ, ਠੀਕ ਹੈ, ਤੇ ਵੀ ਚਲੋ ਉਹ ਡਿੱਗ ਪਈਆਂ ਜਾਂ ਡੇਗਤੀਆਂ, ਕਿਵੇਂ ਵੀ ਕਰਤਾ।
ਹੂੰ ਹੂੰ
ਤੇ ਹੁਣ ਤਾਂ ਬੇਨਤੀ ਇਹ ਹੱਥ ਬੰਨ੍ਹ ਕੇ ਵੀ ਇਹਨੂੰ ਜਦੋਂ ਵੀ ਪਾਣੀ ਉਤਰ ਜੇ, ਥੱਲੇ ਲੱਗ ਜੇ, ਸੁੱਕ ਜੇ ਇਹ, ਤੇ ਆਪਦਾ ਆਪਣਾ ਕੰਮ ਸ਼ੁਰੂ ਕੀਤਾ ਜਾਵੇ ਇੱਥੇ ਜਲਦ ਤੋਂ ਜਲਦ।
ਹੂੰ ਹੂੰ। ਤਾਂ ਬਈ ਉਹ ਜਦੋਂ ਉਹ ਲਾਈ ਸੀ ਝੰਡੀ, ਉਹਨੂੰ ਕਿੰਨਾ ਟਾਈਮ ਹੋ ਗਿਆ ਸੀ ਜਿਹੜੀ ਉੱਥੇ ਲੱਗੀ ਸੀ?
ਉਹ ਤਾਂ ਜੀ ਜਿਵੇਂ ਇੱਥੇ ਪਾਠ ਹੁੰਦਾ ਜਾਂ ਇੱਥੇ ਬੁੱਧਵਾਰ ਹੁੰਦਾ, ਜਿਵੇਂ ਬੁੱਧਵਾਰ ਦੀ ਮੰਨਤਾ ਹੈ ਇੱਥੇ, ਤਾਂ ਜਦੋਂ ਬੁੱਧਵਾਰ ਦਾ ਦਿਨ ਆ ਜੀ ਇੱਥੇ, ਉਹਦੇ ਭਰਦੀ ਹੈ ਜੀ ਇੱਥੇ।
ਅੱਛਾ, ਬੁੱਧਵਾਰ ਦਾ ਦਿਨ ਉਹਦੇ ਭਰਦੀ ਆ ਸੇਵਾ।
ਮੰਨ ਕੇ ਚੱਲ ਜਿਹੜੇ ਆਉਂਦੇ ਆ ਲੰਗਰ ਲੈ ਕੇ, ਕੋਈ ਆਉਂਦਾ, ਕੋਈ ਕਿਵੇਂ ਆਉਂਦਾ, ਉਹ ਇੱਥੇ ਸਭ ਕੁਝ ਹੁੰਦਾ। ਲੰਗਰ ਹੁਣ ਵੀ ਤਿਆਰ ਹੈ, ਲੰਗਰ ਬਣਦਾ ਤੇ ਜਿਹਨੇ ਛਕਣਾ ਜਾ ਕੇ ਛਕ ਸਕਦਾ, ਕੋਈ ਉਹ ਨਹੀਂ ਹੈਗਾ ਵੀ ਮੰਨ ਕੇ ਜ਼ਿਆਦਾ ਪਾਣੀ ਪੂਣੀ ਆਉਂਦਾ ਇੱਥੇ ਜਾਂ ਕੋਈ ਹੋਰ ਪ੍ਰੋਬਲਮ ਆਉਂਦੀ ਹੈਗੀ ਤਾਂ ਇੱਥੇ ਮੰਨਤਾ ਹੁੰਦੀ ਹੈ ਜੀ।
ਮੰਨਤਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ।
ਕੱਲ੍ਹ ਜਿਵੇਂ ਹੁਣ 30-35 ਬੁੜੀਆਂ ਆਪਦੇ ਘਰਾਂ ਚੋਂ ਸਾਰਾ ਕੁਝ ਬਣਾ ਕੇ ਲੈ ਕੇ ਆਈਆਂ ਇੱਥੇ, ਉਹਨਾਂ ਨੇ ਆ ਕੇ ਇੱਥੇ ਉਹ ਕੀਤਾ ਤੇ ਵਧੀਆ ਮੰਨ ਕੇ ਚੱਲ ਅਸੀਂ ਤਾਂ ਉਹ ਮੰਨਦੇ ਹਾਂ ਉਸ ਗੱਲ ਨੂੰ।
ਉਹੀ ਕਿਤੇ ਨਾ ਕਿਤੇ ਗੱਲ ਨੇ ਫਿਰ ਉਹਨਾਂ ਅਸਰ ਦਿਖਾ।
ਕੱਲ੍ਹ ਨੇ ਅਸਰ ਦਿਖਾਇਆ ਜੀ ਉਸਨੇ। ਕੱਲ੍ਹ ਤੁਹਾਨੂੰ ਦੱਸੀ ਸੀ ਗੱਲ ਵੀ ਇਹ ਵੀ ਆਪਣੀ ਤਾਂ ਬੇਨਤੀ ਹੈ ਤੇ ਵੀ ਚਲੋ ਇਹ ਬਾਬੇ ਨੇ ਆਪਣੀ ਸੁਣ ਲਈ ਹਨਾ।
ਚਲੋ ਹਾਂਜੀ ਹਾਂਜੀ,
ਅਸੀਂ ਤਾਂ ਵੀਰੇ ਇਹੀ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਜਿਵੇਂ ਪ੍ਰਸ਼ਾਸਨ ਨੇ ਵਾਅਦੇ ਕਰਿਆ ਸਾਡੇ ਨਾਲ ਵੀ ਸਾਡਾ ਪੁਲ ਦੁਬਾਰਾ ਬਣਾਇਆ ਜਾਊਗਾ, ਉਸੇ ਤਰ੍ਹਾਂ ਹੀ ਸਾਡਾ ਪੁਲ ਦੁਬਾਰੇ ਬਣਾਇਆ ਜਾਵੇ, ਪ੍ਰਸ਼ਾਸਨ ਆਪਦੇ ਵਾਅਦਿਆਂ ਤੇ ਖਰਾ ਉਤਰੇ।
ਠੀਕ ਹੈ।
ਠੀਕ ਹੈ ਜੀ। ਜੋ ਵੀ
ਹਾਂ, ਲੋਕਾਂ ਦੀ ਵੀ ਆਸਥਾ ਜੁੜੀ ਹੋਈ ਹੈ ਨਾ ਸਾਰੇ ਨਾਲ।
ਗਲਤੀ ਪ੍ਰਸ਼ਾਸਨ ਨੇ ਕਰੀ ਹੈਗੀ ਤਾਂ ਇਹ ਬਹੁਤ ਵੱਡੀ ਗਲਤੀ ਹੈ ਪੁਲ ਵਾਲੀ।
ਕਿਉਂਕਿ ਲੋਕਾਂ ਦੀ ਆਸਥਾ ਜੁੜੀ ਹੈ, ਲੋਕਾਂ ਦਾ ਵਿਸ਼ਵਾਸ ਜੁੜਿਆ ਨਾਲ।
ਹਾਂ ਜੀ, ਸਾਡੇ ਬਜ਼ੁਰਗ ਦੱਸਦੇ ਆ ਵੀ 88 ਚ ਵੀ ਪਾਣੀ ਆਇਆ, 93 ਚ ਵੀ ਪਾਣੀ ਆਇਆ, 11 ਚ ਵੀ ਪਾਣੀ ਆਇਆ, ਪਰ ਸ਼ਹਿਰ ਨੂੰ ਕੋਈ ਆਫਤ ਹੀ ਨਹੀਂ ਆਈ।
ਪਰ ਉਦੋਂ ਇੱਥੇ ਨਹੀਂ ਆਇਆ।
ਸ਼ਹਿਰ ਦੇ ਵਿੱਚ ਦਾਖਲ ਹੀ ਨਹੀਂ ਹੋਇਆ ਉਦੋਂ।
ਇਹ ਤੁਸੀਂ ਐਂ ਨਾ, ਪਿੱਛੇ ਵੀ ਪਾਣੀ ਘਟ ਰਿਹਾ ਸੀਗਾ ਜੀ 3-4 ਫੁੱਟ, ਅੱਗੇ ਹੀ ਪਾਣੀ ਘਟ ਰਿਹਾ। ਇਹ ਵੀ ਹਾਂ ਜੀ ਹਾਂ, ਇਹ ਪੁਲ ਢਾਉਣ ਨਾਲ ਮਤਲਬ ਵੀ ਜਿੱਦੇ ਦਾ ਪੁਲ ਢਾਇਆ ਕੋਈ ਧਰਤੀ ਚੋਂ ਥੱਲੋਂ ਪਾਣੀ ਨਿਕਲ ਕੇ ਬਸ ਸ਼ਹਿਰ ਨੂੰ ਆਫਤ ਪਾ ਰਿਹਾ ਜੀ।
ਹਾਂ, ਹੁਣ ਵੀ ਜਾ ਕੇ ਆਇਆ, ਘੱਗਰ ਚੋਂ ਬਹੁਤ ਘਟ ਗਿਆ ਪਾਣੀ। ਅੱਛਾ।
ਜਿਹੜੇ ਜਿਹੜੇ ਪਿੰਡਾਂ ਦੇ ਲੋਕ ਸੀਗੇ ਜੀ, ਧੱਕੇ ਨਾਲ ਉਹ ਕਹਿ ਕੇ ਗਏ ਸੀਗੇ ਵੀ ਚੱਲ ਸਾਨੂੰ ਪੁਲ ਦਾ ਉਹ ਕਰਕੇ ਵੀ ਢਾਉਣ ਨਾਲ ਸਾਨੂੰ ਪਿੱਛੇ ਸੈਟਿੰਗ ਹੋ ਜੂਗੀ ਜੀ। ਉਹਨਾਂ ਨੇ ਜਦੋਂ ਪੁਲ ਢਾਇਆ ਬਕਾਇਦਾ ਲਲਕਰੇ ਵੀ ਮਾਰ ਕੇ ਗਏ ਆ ਜੀ ਪੁਲ ਢਾਹ ਕੇ ਜੀ।
ਅੱਛਾ,
ਉੱਥੇ ਜਾ ਕੇ ਟੁੱਟਿਆ ਜੀ।
ਹਾਂ ਜੀ, ਉਸੇ ਪਿੰਡਾਂ ਨੂੰ ਪਹਿਲਾਂ ਤਾਂ ਕਹਿੰਦੇ ਸੀ ਵੀ ਡਾਫ ਨਾਲ ਲਲਕਾਰੇ ਇਸ ਤਰ੍ਹਾਂ ਮਾਰੇ ਸੀਗੇ ਵੀ ਮਤਲਬ ਜੋ ਅੱਜ ਕੱਲ੍ਹ ਦੇ ਲੋਕ ਨੇ ਜੀ ਮਸ਼ਹੂਰ ਮੱਤਾ ਸਾਡੇ ਵਰਗੇ ਨੇ ਜੀ, ਉਹਨਾਂ ਨੇ ਜਦੋਂ ਢਾਹ ਲਿਆ ਵੀ ਖਬਰਾਂ ਪਤਾ ਨਹੀਂ ਅਸੀਂ ਕਿੱਡੀ ਕੁ ਵੱਡੀ ਗੱਲ
ਨਹੀਂ ਲਲਕਾਰੇ ਕਿਉਂ ਮਾਰ ਕੇ ਗਏ ਫਿਰ?
ਕਿੱਡੀ ਕੁ ਵੱਡੀ ਜੰਗ ਜਿੱਤ ਲਈ।
ਕਰਤੀ।
ਇਹ ਜੰਗ ਜਿੱਤਣ ਦੇ ਉਹ ਨਹੀਂ ਹੈਗਾ ਬਈ ਵੀ ਧਾਰਮਿਕ ਜਗ੍ਹਾ ਵੀ ਆਸਥਾ ਨਾਲ ਜੁੜਿਆ ਹੋਇਆ ਲੋਕਾਂ ਦਾ, ਹਨਾ, ਵੀ ਚੱਲ ਆਪਾਂ ਪ੍ਰਸ਼ਾਸਨ ਅੱਗੇ ਕੁਝ ਕਰ ਨਹੀਂ ਸਕਦੇ।
ਧਾਰਮਿਕ ਆਸਥਾ ਸੀ, ਲੋਕਾਂ ਦਾ ਵਿਸ਼ਵਾਸ ਸੀ। ਨਹੀਂ, ਝੰਡੀ ਨੂੰ ਕਿਹੜਾ ਕੋਈ ਕਿਲੇ ਦੀ ਝੰਡੀ ਚਾਹੀਏ ਤੁਸੀਂ?
ਹਾਂ ਵੀ ਕੋਈ ਵੱਡਾ ਕੰਮ ਤਾਂ ਕੋਈ ਹੈ ਨਹੀਂ ਵੀ ਆਪਾਂ ਕੋਈ ਮੋਰਚਾ ਮਾਰਨ ਨੂੰ ਫਿਰਦੇ ਆ, ਹਨਾ।
ਹਾਂ, ਲੋਕ ਤਾਂ ਇੱਥੇ ਮਰਨ ਨੂੰ ਫਿਰਦੇ ਨੇ।
ਡਾਫਾਂ ਤਾਂ ਪਹਿਲਾਂ ਵੀ ਲੱਗਦੀਆਂ ਰਹੀਆਂ ਨੇ,
ਸਮਾਧ ਸੀ ਜੀ ਬਾਬੇ ਦੀ, ਉਹ ਤੇ ਲਿਖਿਆ ਹੋਇਆ ਤਿੰਨ ਚਾਰ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਸੀਗਾ,
ਅੱਛਾ ਜੀ।
ਲਿਖਿਆ ਹੋਇਆ ਸੀ ਉਹਦੇ 'ਚ।
ਉਰਦੂ, ਪੰਜਾਬੀ ਤੇ ਅੰਗਰੇਜ਼ੀ ਤੇ ਹਿੰਦੀ ਸਭ ਭਾਸ਼ਾ ਸੀ ਉਹਦੇ ਵਿੱਚ।
ਹੂੰ ਹੂੰ।
ਉੱਥੇ ਹੀ ਮੱਥਾ ਟੇਕਦੇ, ਸਮਾਧ ਬਣੀ ਹੋਈ ਸੀ ਇੱਥੇ ਜੀ।
ਅੱਛਾ ਜੀ,
ਇਹ ਤਾਂ ਬਾਅਦ ਚ ਬਣਿਆ ਜੀ, ਪਹਿਲਾਂ ਉੱਥੇ ਮੱਥਾ ਟੇਕਦਾ ਸੀ ਬੁੱਧਵਾਰ ਨੂੰ,
ਸ਼ੁਰੂ ਚ ਆਹ ਡੇਰਾ
ਠੀਕ ਹੈ।
ਉੱਥੇ ਅਸੀਂ ਪ੍ਰਸ਼ਾਦ ਪ੍ਰਸ਼ੂਦ ਲੈਂਦੇ ਰਹੇ ਆ।
ਉਰੇ ਦੂਰੋਂ ਦੂਰੋਂ ਸੰਗਤ ਬਹੁਤ ਆਉਂਦੀ ਹੈ ਨਾ ਜੀ।
ਬਹੁਤ ਆਉਂਦੀ ਹੈ ਜੀ। ਡਾਫਾਂ ਪਹਿਲਾਂ ਵੀ ਲੱਗਦੀਆਂ ਰਹੀਆਂ ਸੀ ਪਹਿਲਾਂ, ਪਰ ਇਹੋ ਜਿਹਾ ਕੋਈ ਕਿਸੇ ਨੂੰ ਕੁਛ ਨਹੀਂ ਹੋਇਆ ਸੀ।
ਵਿਆਹ ਸ਼ਾਦੀ ਹੁੰਦੀ ਹੈ ਜੀ, ਮੱਥਾ ਟੇਕ ਕੇ ਬਰਾਤ ਚੜ੍ਹਦੇ ਆ ਇੱਥੋਂ
ਹਾਂ ਜੀ, ਪਹਿਲਾਂ ਇੱਥੇ ਆਉਂਦੇ ਆ।
ਅੱਛਾ ਜੀ।
ਕੋਈ ਵਿਆਹ ਸ਼ਾਦੀ ਪਿਆ, ਵਿਆਹ ਕੇ ਲਿਆਉਂਦੇ ਆਪਾਂ ਪਹਿਲਾਂ ਮੱਥਾ ਟੇਕਦੇ, ਬਹਾਲ ਦਾਸ ਤੇ ਟਿਕਦਾ ਸਾਡੇ ਜੀ ਸਾਰਾ ਵਿਹੜਾ ਨਗਰ ਜਿੰਨਾ ਵੀ ਇੱਥੇ ਆਉਂਦਾ।
ਮੁੰਡੇ ਜਿਹੜੇ ਕੋਈ ਮੱਥਾ ਟੇਕਦੇ ਆ, ਬਾਹਰ ਲਾ ਕੇ ਟੇਕਦਾ ਮੱਥਾ। ਇਹ 6 ਆ ਗਿਆ ਇੱਧਰ ਸਾਡੇ ਪਰਚਾ ਪਤਾ ਆ ਗਿਆ ਆਹ ਇੱਧਰਲੇ ਪਾਸੇ।
ਕਿਉਂਕਿ ਅਸੀਂ ਲਗਾਤਾਰ ਸ਼ਹਿਰ ਦੇ ਵਿੱਚ ਰਹੇ ਹਾਂ ਤਾਂ ਸ਼ਹਿਰ ਦੇ ਲੋਕਾਂ ਨੇ ਸਾਰਿਆਂ ਨੇ ਕਿਹਾ ਕਿ ਬਾਬਾ ਬਹਾਲ ਦਾਸ ਦੇ ਡੇਰੇ ਤੇ ਜ਼ਰੂਰ ਜਾ ਕੇ ਆਉਣਾ ਉੱਥੇ।
ਹਾਂ ਜੀ, ਇਹ ਤਾਂ ਬਹੁਤ ਆ ਜੀ, ਤੁਸੀਂ ਅੰਦਰ ਜਾ ਕੇ ਦੇਖ ਲਓ, ਤੁਹਾਨੂੰ ਆਪ ਨੂੰ ਚਾਨਣਾ ਹੋਏ ਚੀਜ਼ ਦਾ।
ਬਹਾਲ ਦਾਸ ਨੂੰ ਪੂਜਦਾ ਕੋਈ ਬੱਚਾ ਵਿਆਹ ਕੇ ਲਿਆਉਂਦਾ ਵੀ
ਕਵਰਿੰਗ ਕਰੋ, ਅੰਦਰ ਜਾਓ, ਉਹਨਾਂ ਤੋਂ ਵੀ ਪੁੱਛੋ
ਉਹਨਾਂ ਨੇ ਵੀ ਸਾਨੂੰ ਇਹ ਗੱਲ ਕਹੀ ਸੀ, ਕਹਿੰਦੇ ਇਹ ਸ਼ਹਿਰ ਨੂੰ ਕੁਝ ਨਹੀਂ ਹੋਊਗਾ।
ਜੀ। ਸ਼ਹਿਰ ਨੂੰ ਤਾਂ ਅਸੀਂ ਵੀ ਕਹਿਣਾ ਕੁਝ ਨਹੀਂ ਹੋਊ, ਪਰ ਜਿਹੜਾ ਐਤਕੀ ਅੱਧਾ ਡੁੱਬ ਗਿਆ ਉਹ ਡੁੱਬਦਾ ਨਹੀਂ ਸੀ।
ਉਹ ਗਲਤੀ ਫਿਰ ਉੱਥੇ ਨਲਾਇਕੀ ਆ ਗਈ।
ਪਹਿਲਾਂ ਇੰਨੀਆਂ ਕਦੇ ਆਈਆਂ ਨਹੀਂ ਸੀ ਪਹਿਲਾਂ ਵੀ, ਜਿਹੜਾ ਐਤਕੀ
ਸਾਨੂੰ ਤਾਂ ਇਹ ਕਿਤੇ ਨਾ ਕਿਤੇ ਲੱਗਦਾ ਇਹ ਚੀਜ਼ 'ਚ।
ਨਹੀਂ, ਸਹੀ ਹੈ, ਜਿੱਥੇ ਫਿਰ ਲੋਕਾਂ
ਧੱਕੇ ਨਾਲ ਹੀ ਹੋ ਰਿਹਾ ਸੀ।
ਸਹੀ ਹੈ ਜੀ, ਸਹੀ ਹੈ।
ਦੀ ਆਸਥਾ ਜੁੜੀ ਆ, ਲੋਕਾਂ ਦਾ ਵਿਸ਼ਵਾਸ ਜੁੜਿਆ, ਉੱਥੇ ਹੁੰਦਾ ਹੀ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਆਸਥਾ ਹੀ ਸਾਡੀ ਬਹਾਲ ਦਾਸ ਨਾਲ ਹੀ ਆਸਥਾ, ਸਭ ਕੁਛ ਇਹਨਾਂ ਨਾਲ ਜੁੜਿਆ ਸਾਰਾ ਵਿਹੜਾ।
ਤੇ ਫਿਰ ਹੁਣ ਸਮਾਧ ਬਣਾਉਂਗੇ ਵਧੀਆ ਦੁਬਾਰੇ ਉੱਥੇ?
ਪਰ ਹੁਣ ਇਹ ਹੈ ਵੀ ਇਹ ਤਾਂ ਹੁਣ ਬੇਨਤੀ ਹੈ ਜੀ, ਆਪਾਂ ਇਕੱਲੇ ਜਾਣੇ ਜਾਂ ਆਪਾਂ ਮੈਂ ਕਹਦੇ ਮੈਂ ਬਣਾ ਦੂੰ, ਜੇ ਇਹ ਕਹਿ ਦੇਣ 5-4 ਬੰਦੇ 10 ਬੰਦੇ ਕਹਿ ਦੇਣ, ਇਹ ਪੂਰੇ ਪੰਚਾਇਤਾਂ ਦਾ ਕੰਮ ਆ, ਜਿਹੜੀਆਂ ਪਿੰਡਾਂ ਸਹੁੰਆਂ ਖਾ ਕੇ ਗਈਆਂ ਨੇ ਉਹਨਾਂ ਦਾ ਕੰਮ ਆ ਇਹ ਪੂਰਾ।
ਹਾਂ ਜੀ, ਹਾਂ, ਵਧੀਆ ਬਣੋ। ਹਾਂ ਜੀ, ਇਹ ਤਾਂ ਪ੍ਰਚਾਰ, ਹਾਂ, ਪੰਚਾਇਤਾਂ ਦਾ ਕੰਮ ਆ।
ਆਹ ਝੰਡੀ ਤਾਂ ਲੱਗੀ ਰੂ ਫਿਰ ਇੱਥੇ।
ਹਾਂ ਜੀ, ਹਾਂ, ਲੱਗੀ ਰਹੋ।
ਇਹ ਲੱਗੀ ਰਹੂਗੀ ਜੀ, ਇਹ ਤਾਂ ਉਹਨਾਂ ਚਿਰ ਲੱਗੀ ਰਹੂ ਜਿੰਨਾ ਚਿਰ ਉਹ ਉੱਥੇ ਬਣਦਾ ਨਹੀਂ,
ਬਣਾ ਲਈ।
ਅੱਛਾ,
ਉਹਨਾਂ ਚਿਰ ਲੱਗੀ ਰਹੂ। ਜਿੱਦੇ ਉੱਥੇ ਬਣ ਗਿਆ ਬਾਕੀ ਵੀ ਪੱਕਾ ਕਰਾ ਦਿਆਂਗੇ, ਇਹਨੂੰ ਚੜਾ ਇੱਥੇ ਪੱਕੀ ਕਰਾ ਦਿਆਂਗੇ,
ਬਾਕੀ ਨੂੰ ਇੱਥੇ ਪੱਕਾ ਕਰਾਂਗੇ ਜੀ, ਪੱਕਾ ਕਰਾਂਗੇ। ਇਹ ਝੰਡੀ ਅਮਰ ਹੀ ਹੋ ਗਈ ਬਸ ਸਮਝੋ, ਉੱਥੇ ਵੀ ਲੱਗੂਗੀ, ਇੱਥੇ ਵੀ ਪੱਕਾ ਕਰਾਂਗੇ ਇਹਨੂੰ ਸਰ, ਸਾਰਾ
ਕਿਉਂਕਿ ਇੱਥੇ ਵੀ ਤੁਸੀਂ ਪੂਰੇ ਆਪਦੀ ਸ਼ਰਧਾ ਨਾਲ ਲਾਈ ਸੀ।
ਪੱਕਾ ਕਰਾਵਾਂਗੇ।
ਸ਼ਰਧਾ ਨਾਲ ਲਾਇਆ ਜੀ, ਪੱਕਾ ਕਰਾਂਗੇ।
ਮੱਥਾ ਟੇਕਿਆ ਜੀ ਇੱਥੇ, ਪ੍ਰਸ਼ਾਦ ਵੰਡਿਆ ਆਪਣੇ, ਸਾਰਾ ਕੁਝ ਆਪਨੇ ਕਰਵਾਇਆ ਕੋਲੇ ਖੜ ਕੇ, ਹਨਾ।
ਸਾਡੇ ਤਾਂ ਇੱਥੋਂ ਦੇ ਬਜ਼ੁਰਗ ਆ ਨਾ, ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਚਾਨਣ ਹੋਇਆ ਹੋਇਆ ਜੀ। ਸਾਡੇ ਤਾਂ ਮਾਤਾ ਪਿਤਾ ਹੋਰੀ ਦੱਸਦੇ ਰਹਿੰਦੇ ਹੈਗੇ ਵੀ ਇਹਨਾਂ 'ਚ ਇੰਨੀ ਕਲਾ ਇੰਨੀ ਕਲਾ ਗਈ, ਉਸੇ ਕਰਕੇ ਅਸੀਂ ਸਾਨੂੰ ਤਾਂ ਇਹਦਾ ਕਰਨਾ ਪੈਂਦਾ। ਉਹ ਤਾਂ ਚਲੋ ਢਾਹ ਕੇ ਵਗ ਗਏ, ਸਾਨੂੰ ਤਾਂ ਗਲਤੀ ਮੰਨਣੀ ਪਈ।
ਉਹ ਤਾਂ ਫਿਰ ਬਜ਼ੁਰਗਾਂ ਨੇ ਦੱਸਿਆ ਹੋਇਆ ਸਾਰਾ।
ਹਾਂ ਜੀ, ਸਾਨੂੰ ਤਾਂ ਇਹਦੀ ਗਲਤੀ ਮੰਨਣੀ ਪਈ। ਅਸੀਂ ਜਦੋਂ ਪਹਿਲਾਂ ਬੂਟੀਆਂ ਆਈਆਂ, ਅਸੀਂ ਘੱਟੋ ਘੱਟ 25-30 ਮੁੰਡੇ ਆ ਵਿਹੜੇ ਦੇ, ਅਸੀਂ ਆਪ ਲੱਗੇ ਰਹੇ ਹਾਂ।
ਅਸੀਂ ਤਾਂ ਹੈ ਹੀ ਨਹੀਂ ਸੀ ਜੀ ਇੱਥੇ।
ਜਦੋਂ ਪਰ ਪੁਲ ਢਾਉਣ ਦੀ ਨੌਬਤ ਆ ਗਈ, ਸਾਡੇ 25 ਦੇ 25-30 ਮੁੰਡੇ ਨਾਲੀ ਚੋਂ ਬਾਹਰ ਆ ਗਏ ਜੀ।
ਅੱਛਾ,
ਕਹਿੰਦੇ ਵੀ ਜਦੋਂ ਫਿਰ ਪੁਲ ਹੀ ਢਾਉਣਾ, ਫਿਰ ਸਾਡੀ ਮੰਨਣੀ ਨਹੀਂ, ਫਿਰ ਐਵੇਂ ਪਿੱਛੇ ਕੀ ਫਾਇਦਾ ਜੀ। ਤੇ ਉਸ ਪੁਲ ਤੋਂ ਢਾਉਣ ਨਾਲ ਹੀ ਅਗਲੇ ਦਿਨ ਹੀ ਸਵੇਰ 4 ਵਜੇ ਇੱਧਰ ਪਾਣੀ ਟੁੱਟ ਗਿਆ ਜੀ, ਉਦੋਂ ਪਿੱਛੇ ਇੱਧਰ ਟੁੱਟ ਗਿਆ ਜੀ।
ਪਰ ਇੱਕ ਗੱਲ ਜ਼ਰੂਰ ਹੈ ਜੀ, ਬਜ਼ੁਰਗਾਂ ਦਾ ਵਿਸ਼ਵਾਸ ਦੇਖੋ ਹੁਣ ਵਾਲੀ ਪੀੜ੍ਹੀ 'ਚ ਵੀ ਪੂਰਾ।
ਹੈਗਾ ਜੀ, ਹੈਗਾ। ਹੁਣ ਵਾਲੀ ਪੀੜ੍ਹੀ 'ਚ ਬਹੁਤ ਜ਼ਿਆਦਾ ਆ।
ਆਹ ਮੁੰਡੇ ਖੜੇ ਸਾਰੇ ਜਿਹੜੇ ਨਵੇਂ।
ਇਹਨਾਂ ਦੀ ਕਰਮਾਂ ਤਾਂ ਮੰਨਦੇ ਆ ਨਾ ਜੀ ਅਸੀਂ। ਜਦੋਂ ਮਤਲਬ ਸਾਨੂੰ ਕੋਈ ਸੰਕਟ ਆਉਂਦਾ, ਅਸੀਂ ਮੱਥਾ ਟੇਕਦੇ ਆ, ਸਾਡੇ ਸੰਕਟ ਹੱਲ ਹੁੰਦੇ ਨੇ। ਅਸੀਂ ਕਿਵੇਂ ਬਜ਼ੁਰਗਾਂ ਦੀਆਂ ਟਾਲ ਦਈਏ ਕਹਿਣ, ਮੰਨਦਾ ਪੂਰੀ ਫੁੱਲ ਆ ਜੀ।
ਮੰਨਤ ਹੈਗੀ ਹੈ ਨਾ, ਜਦੋਂ ਲੋਕ ਦੂਰੋਂ ਦੂਰੋਂ ਆਉਂਦੇ ਨੇ ਇੱਥੇ।
ਹੁਣ ਜਿਹੜੇ ਬੰਦੇ ਢਾਹ ਕੇ ਗਏ ਸੀ, ਉਹੀ ਇਹ ਗੱਲਾਂ ਕਹਿ ਰਹੇ ਨੇ ਵੀ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ।
ਅੱਛਾ, ਉਹ ਮੰਨ ਗਿਆ ਆਪ?
ਹਾਂਜੀ ਹਾਂ, ਉਹ ਕਹਿੰਦੇ ਵੀ ਸਾਨੂੰ ਪ੍ਰਸ਼ਾਸਨ ਬਣਾ ਕੇ ਨਾ ਦੇਵੇ ਤੇ
ਗਲਤੀ ਹੋਈ ਆ ਸਾਥੋਂ ਸਭੀ ਸਾਰੇ।
ਅਸੀਂ ਬਣਾ।
ਭਾਵੇਂ ਆ ਸਾਡੇ ਕੋਲ ਕਿੱਲੇ ਮਗਰ ਸਾਨੂੰ ਪੈਸੇ ਪਾਉਣੇ ਪੈਣ, ਕੁਛ ਵੀ ਪਾਉਣੇ ਪੈਣ, ਵੀ ਅਸੀਂ ਪੁਲ ਦੁਬਾਰੇ ਤਿਆਰ ਕਰਾਵਾਂਗੇ।